ਸਵਾਗਤ ਹੈ ਤੁਹਾਡਾ ਸਾਰਿਆਂ ਦਾ Goraya Live ਦੇ ਵਿੱਚ। ਜਿਵੇਂ ਅਸੀਂ ਅ, ਹਰੇਕ ਵਾਰਡ ਦੇ ਵਿੱਚ ਜਾ ਕੇ ਜਿਹੜੇ ਜੇਤੂ ਅ, ਉਮੀਦਵਾਰ ਹੈ ਨਗਰ ਕੌਂਸਲ ਗੁਰਾਇਆਂ ਦੇ, ਉਹਨਾਂ ਨਾਲ ਅ, ਗੱਲਬਾਤ ਕਰ ਰਹੇ ਹਾਂ। ਉਹਨਾਂ ਦਾ ਅ, ਕੀ ਆਉਣ ਵਾਲੇ ਟਾਈਮ ਦੇ ਵਿੱਚ ਵਿਕਾਸ ਨੂੰ ਲੈ ਕੇ, ਆਪਣੇ ਵਾਰਡ ਦੇ ਵਿਕਾਸ ਨੂੰ ਲੈ ਕੇ, ਸ਼ਹਿਰ ਦੇ ਵਿਕਾਸ ਨੂੰ ਲੈ ਕੇ ਕੀ ਕੁਛ ਉਹਨਾਂ ਦਾ ਟੀਚਾ ਹੈ, ਉਹ ਵੀ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤੇ ਇਸ ਵਕਤ ਅਸੀਂ ਪਹੁੰਚੇ ਹਾਂ ਵਾਰਡ ਨੰਬਰ ਇੱਕ ਗੁਰਾਇਆਂ ਦਾ, ਜਿੱਥੇ ਮਾਰਕੀਟ ਕਮੇਟੀ ਫਿਲੌਰ ਦੇ ਚੈਅਰਮੈਨ ਰੋਸ਼ਨ ਲਾਲ ਰੋਸ਼ੀ ਹੋਣਾ ਦੇ ਧਰਮ ਪਤਨੀ ਅ, ਪ੍ਰਵੀਨ ਜੀ ਜਿਹੜੇ ਆ ਇੱਕ ਨੰਬਰ ਵਾਰਡ ਤੋਂ ਖੜੇ ਸੀਗੇ ਤੇ ਬੜਾ ਦਿਲਚਸਪ ਮੁਕਾਬਲਾ ਸੀਗਾ, ਕਿਉਂਕਿ ਇਸ ਵਾਰਡ ਦੇ ਉੱਪਰ ਸਾਰਿਆਂ ਦੀ ਨਿਗਾਹਾਂ ਇਸ ਕਰਕੇ ਵੀ ਟਿਕੀਆਂ ਹੋਈਆਂ ਸੀਗੀਆਂ ਕਿ ਚੇਅਰਮੈਨ ਜਿਹੜੇ ਆਮ ਆਦਮੀ ਪਾਰਟੀ ਤੋਂ ਆ, ਉਹਨਾਂ ਨੂੰ ਢਾਹ ਲਾਉਣ ਲਈ ਜਾਂ ਉਹਨਾਂ ਨੂੰ ਹਰਾਉਣ ਦੇ ਲਈ ਸਾਰੀ ਪਾਰਟੀਆਂ ਇਕਜੁੱਟ ਹੋ ਕੇ ਸਰਬ ਸਾਂਝਾ ਜਿਹੜਾ ਇੱਕ ਉਮੀਦਵਾਰ ਜਿਹੜਾ ਦਿੱਤਾ ਸੀਗਾ। ਪਰ ਇਸ ਦੇ ਬਾਵਜੂਦ ਜਿਹੜੇ ਵੱਡੀ ਲੀਡ ਲੈ ਕੇ ਦੋ ਸੌ ਤੀਹ ਦੇ ਕਰੀਬ ਜਿਹੜੀ ਆ ਵੋਟਾਂ ਦੀ ਲੀਡ ਲੈ ਕੇ ਸ਼ਾਨਦਾਰ ਜਿੱਤ ਹਾਸਲ ਕਰਕੇ ਨਗਰ ਕੌਂਸਲ ਗੁਰਾਇਆਂ ਦੇ ਵਿੱਚ ਜਿਹੜੇ ਪ੍ਰਵੀਨ ਜੀ ਪਹੁੰਚੇ ਆ, ਸਵਾਗਤ ਕਰਦੇ ਆ ਪਹਿਲਾਂ ਤਾਂ ਚੈਅਰਮੈਨ ਸਾਹਿਬ ਦਾ। ਚੈਅਰਮੈਨ ਸਾਹਿਬ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਸਾਡੀ ਟੀਮ ਦਾ।
ਮਨੀਸ਼ ਜੀ, ਤੁਹਾਡਾ ਅਤੇ ਤੁਹਾਡੇ ਜ- ਚੈਨਲ ਦਾ ਅਤੇ ਚੈਨਲ ਦੇ ਨਾਲ ਜਿੰਨੇ ਵੀ ਜੁੜੇ ਹੋਏ ਤੁਹਾਡੇ ਸਬਸਕ੍ਰਾਈਬਰ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਦਾ ਸਵਾਗਤ ਆ, ਧੰਨਵਾਦ ਆ, ਜਿਹੜਾ ਤੁਸੀਂ ਅੱਜ ਸਾਨੂੰ ਰੱਬ ਵਰਗੇ ਸਰੋਤਿਆਂ ਦੇ ਰੂਬਰੂ ਹੋਣ ਦਾ ਮੌਕਾ ਪੇਸ਼ ਕੀਤਾ।
ਅ, ਚੈਅਰਮੈਨ ਸਾਹਿਬ, ਜਿਵੇਂ ਮੈਂ ਪਹਿਲਾਂ ਹੀ ਸਟਾਰਟਿੰਗ ਦੇ ਵਿੱਚ ਗੱਲ ਕੀਤੀ ਹੈ, ਪਾਰਟੀ ਦੀ ਨਿਗਾਹਾਂ ਵੀ ਸੀਗੀਆਂ, ਸ਼ਹਿਰ ਦੀ ਨਿਗਾਹਾਂ ਵੀ ਸੀਗੀਆਂ ਤੇ ਬਾਕੀ ਜਿਹੜੀ ਵਿਰੋਧੀ ਧਿਰ ਸੀ, ਸਾਰੇ ਦੀ ਨਿਗਾਹਾਂ ਇਸੇ ਹੀ ਸੀਟ ਤੇ ਟਿਕੀਆਂ ਹੋਈਆਂ ਸੀਗੀਆਂ ਕਿ ਕਿਸੇ ਤਰੀਕੇ ਨਾਲ ਰੋਸ਼ਨ ਲਾਲ ਰੋਸ਼ੀ ਨੂੰ ਅਸੀਂ ਨਹੀਂ ਜਿੱਤਣ ਦੇਣਾ ਤੇ ਇਸ ਸੀਟ ਨੂੰ ਹਰਾ ਕੇ ਸਾਰੇ ਇੱਕ ਮੰਚ ਤੇ ਇਕੱਠੇ ਹੋ ਕੇ ਇੱਕ ਸਰਵ ਸਾਂਝਾ ਜਿਹੜਾ ਉਮੀਦਵਾਰ ਦਿੱਤਾ ਸੀਗਾ ਤੇ ਏਡੀ ਵੱਡੀ ਲੀਡ ਵੀ ਲੈ ਕੇ ਗਏ ਆ।
ਜੀ, ਜੀ, ਜੀ,
ਕੀ ਅ, ਦੇਖਦੇ ਪਏ ਆ ਕਿ ਵਾਰਡ ਵਾਸੀ ਦਾ ਪਿਆਰ, ਤੁਹਾਡੀ ਤਿਆਰੀ ਤੇ ਜਿਹੜੇ ਵਿਰੋਧੀ ਹਾਰੇ ਆ ਉਹਨਾਂ ਦੀ ਕੀ ਕਮੀ ਰਹੀ ਹੈ ਜਿਹੜੇ ਤੁਹਾਨੂੰ ਅ, ਏਡੇ ਸ਼ਾਨਦਾਰ ਜਿਹੜੇ ਜਿੱਤ ਹਾਸਲ ਕੀਤੀ ਹੈ?
ਮਨੀਸ਼ ਜੀ, ਜਿਹੜੀ ਵਾਰਡ ਨੰਬਰ ਇੱਕ ਦੀ ਜਿਹੜੀ ਚੋਣ ਆ, ਇਹ ਜਿਹੜੀ ਚੋਣ ਆ, ਜਿਵੇਂ ਕਿ ਮੈਂ ਤੁਹਾਨੂੰ ਦੱਸਾਂ, ਜਿਹੜਾ ਆਪਣਾ ਜਿਹੜਾ ਜੋ ਆਪਣਾ ਹਰੇਕ ਇਨਸਾਨ ਦਾ ਆਪਣਾ ਸੁਭਾਅ ਹੁੰਦਾ, ਮੇਰਾ ਅਤੇ ਮੇਰੇ ਪਰਿਵਾਰਕ ਮੈਂਬਰ ਦਾ ਮੈਂਬਰਾਂ ਦਾ ਪਹਿਲਾਂ ਤੋਂ ਹੀ ਇੱਕੋ ਹੀ ਸੁਭਾਅ ਰਿਹਾ ਆ ਕਿ ਆਪਣੇ ਮਹੱਲਾ ਆਪਣੇ ਮੁਹੱਲਾ ਨਿਵਾਸੀਆਂ ਦੀਆਂ, ਆਪਣੇ ਵੋਟਰਾਂ ਦੀਆਂ ਅਤੇ ਆਪਣੇ ਸਪੋਰਟਰਾਂ ਦੀਆਂ ਲੋੜ ਪੈਣ 'ਤੇ ਉਹਨਾਂ ਦੀਆਂ ਵੱਧ ਤੋਂ ਵੱਧ ਉਹਨਾਂ ਦੀ ਸੇਵਾ ਕਰਨੀ। ਅਤੇ ਜਦੋਂ ਵੀ ਮੈਂ ਸਿਆਸਤ ਦੇ ਵਿੱਚ ਆਇਆ ਤਾਂ ਮੇਰੇ ਜੀਵਨ ਦਾ ਇੱਕੋ ਹੀ ਮਨੋਰਥ ਰਿਹਾ ਹੈ ਹਮੇਸ਼ਾ ਕਿ ਜਿਸ ਵਾਰਡ ਦੇ ਵਿੱਚੋਂ ਵੀ ਮੈਂ ਕੌਂਸਲਰ ਬਣਦਾ ਆਇਆ ਹਾਂ, ਉਸ ਵਾਰਡ ਦਾ ਸਭ ਤੋਂ ਵੱਧ ਤੋਂ ਵੱਧ ਜਿੰਨਾ ਵੀ ਵਿਕਾਸ ਹੋ ਸਕੇ ਉਹ ਮੈਂ ਕਰਵਾਉਂਦਾ ਰਿਹਾ ਹਾਂ। ਤੁਸੀਂ ਦੇਖਿਆ ਹੋਣਾ ਕਿ ਸਮੂਹ ਬੋਪਾਰਾਏ ਨਗਰ ਚਾਰੇ ਪਾਸੇ ਨਿਗਾਹ ਮਾਰ ਕੇ ਦੇਖ ਲਿਓ, ਚਾਹੇ ਉਹ ਚੌੜੇ ਰਸਤੇ ਨੇ, ਚਾਹੇ ਉਹ ਤੰਗ ਗਲੀਆਂ ਨੇ, ਚਾਹੇ ਤੰਗ ਗਲੀਆਂ ਦੇ ਵਿੱਚ ਵਾਟਰ ਲੈਣ ਵਾਲੇ ਲੋਹੇ ਦੇ ਪੈਪ ਪਾਏ ਹੋਏ ਨੇ, ਇਹ ਸਾਰੇ ਦੇ ਸਾਰੇ ਜਿਹੜਾ ਆਪਣਾ ਕੰਮ ਹੋਇਆ, ਵਿਕਾਸ ਹੋਇਆ, ਮੈਂ ਆਪਣੇ ਟਾਈਮ ਪੀਰੀਅਡ ਦੇ ਵਿੱਚ ਹੀ ਕੀਤਾ ਸੀ। ਅਤੇ ਜਿਹੜੇ ਮੇਰੇ ਵਿਰੋਧੀ ਆ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਉਹ ਨਹੀਂ ਚਾਹੁੰਦੇ ਸੀ ਕਿ ਵਾਰਡ ਨੰਬਰ ਇੱਕ ਤੋਂ ਲੈ ਕੇ ਗੁਰਾਇਆਂ ਦੇ ਸਮੁੱਚੇ ਜਿਹੜਾ ਗੁਰਾਇਆ ਇਹਦਾ ਵਿਕਾਸ ਹੋਵੇ।
ਉਹਨਾਂ ਨੇ ਸਿਰਫ ਤੇ ਸਿਰਫ ਵਿਨਾਸ਼ ਚਾਹੁੰਦੇ ਸੀ ਤੇ ਵਿਕਾਸ ਨੂੰ ਰੋਕਣ ਦੇ ਲਈ ਉਹਨਾਂ ਨੇ ਇੱਕ ਮਹਾਗਠਜੋੜ ਕੀਤਾ ਸੀ, ਜਿਸ ਮਹਾਗਠਜੋੜ ਦੀ ਜਿਹੜੇ ਮੇਰੇ ਵਾਰਡ ਦੇ ਨਿਵਾਸੀ ਨੇ, ਮੇਰੇ ਵੋਟਰ ਨੇ, ਮੇਰੇ ਸਪੋਰਟਰ ਨੇ, ਜਿਨ੍ਹਾਂ ਨੇ ਇਹ ਜਿਹੜੀ ਲੜਾਈ ਆ ਮੇਰੇ ਵਾਸਤੇ ਨਹੀਂ ਲੜੀ, ਉਹ ਲੜਾਈ ਉਹਨਾਂ ਨੇ ਆਪਣੇ ਨਿੱਜੀ ਹੋ ਕੇ ਲੜੀ ਆ, ਤਾਂ ਕਰਕੇ ਮੈਨੂੰ ਏਡੀ ਵੱਡੀ ਲੀਡ ਮਿਲੀ ਹੈ। ਤੇ ਮੇਰੇ ਵੋਟਰਾਂ ਦਾ ਵੀ ਇਹੀ ਮਕਸਦ ਰਿਹਾ ਆ ਕਿ ਰੋਸ਼ਨ ਲਾਲ ਰੋਸ਼ੀ ਹੀ ਇੱਕ ਇਹੋ ਜਿਹਾ ਉਮੀਦਵਾਰ ਆ ਜਿਹੜਾ ਵਾਰਡ ਨੰਬਰ ਇੱਕ ਤੋਂ ਲੈ ਕੇ ਹੋਰ ਵੱਖ-ਵੱਖ ਵਾਰਡਾਂ ਦਾ ਸਮੁੱਚੇ ਤੌਰ ਤੇ ਵਿਕਾਸ ਕਰਵਾ ਸਕਦਾ ਆ।
ਅੱਛਾ ਰੋਸ਼ਨ ਲਾਲ ਰੋਸ਼ੀ, ਅ, ਜਿਵੇਂ ਪਿਛਲੀ ਵਾਰੀ ਦੋ ਸੀਟਾਂ ਤੇ ਤੁਸੀਂ ਲੜੇ ਸੀਗੇ, ਥੋੜਾ ਗਿਲਾ ਰਿਹਾ ਸੀਗਾ ਤੁਹਾਡਾ ਅ, ਪਿੰਡ ਵਾਸੀਆਂ ਨਾਲ, ਅ, ਕਿਉਂਕਿ ਉਦੋਂ ਵੀ ਤੁਸੀਂ ਦੋ ਅ, ਵਾਰਡਾਂ ਦੇ ਵਿੱਚੋਂ ਫਾਈਟ ਕੀਤੀ ਸੀ, ਇੱਕ ਜਗ੍ਹਾ ਤੋਂ ਆਪ ਲੜੇ ਸੀਗੇ ਤੇ ਦੂਸਰੀ ਜਗ੍ਹਾ ਤੋਂ ਤੁਹਾਡੇ ਮਿਸਿਜ਼ ਲੜੇ ਸੀਗੇ।
ਜੀ,
ਪਿਛਲੀ ਵਾਰੀ ਚਲੋ ਨਹੀਂ ਲੋਕਾਂ ਨੇ ਫਤਵਾ ਦਿੱਤਾ ਸੀਗਾ, ਪਰ ਹੁਣ ਜਿਹੜਾ ਫਤਵਾ ਦਿੱਤਾ ਹੈ, ਲੱਗਦਾ ਹੈ ਜਿਹੜਾ ਪਿਛਲੀ ਵਾਰ ਦਾ ਧੋਣਾ ਸੀਗਾ ਉਹ ਧੋ ਦਿੱਤਾ ਹੈ ਤੁਹਾਡੇ ਪਿੰਡ ਵਾਸੀਆਂ ਨੇ, ਵਾਰਡ ਵਾਸੀਆਂ ਨੇ?
ਮਨੀਸ਼ ਜੀ, ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਹਾਂ, ਜਿਹੜੀ ਪਿਛਲੀ ਇਲੈਕਸ਼ਨ ਵੀਹ ਸੌ ਸਤਾਰਾਂ ਦੇ ਵਿੱਚ ਲ- ਮੈਂ ਇਲੈਕਸ਼ਨ ਲੜੀ ਸੀ, ਉਹ ਜਿਹੜੀ ਚੋਣ ਇਲੈਕਸ਼ਨ ਆ, ਲ- ਚੋਣ ਇਲੈਕਸ਼ਨ ਲੜਨੇ ਦਾ ਮੇਰਾ ਬਿਲਕੁਲ ਵੀ ਇਰਾਦਾ ਨਹੀਂ ਸੀ।
ਹੂੰ ਤਿਆਰੀ ਨਹੀਂ ਸੀ।
ਨਾ ਤਾਂ ਮੇਰਾ ਆਪਣਾ ਇਰਾਦਾ ਸੀ ਤੇ ਨਾ ਪਰਿਵਾਰਕ ਮੈਂਬਰਾਂ ਦਾ ਹੋਰ ਇਰਾਦਾ ਸੀ। ਸਭ ਤੋਂ ਪਹਿਲਾਂ ਜੇ ਉਸ ਵੇਲੇ ਵੀਹ ਸੌ ਸਤਾਰਾਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਆ, ਕਾਂਗਰਸ ਪਾਰਟੀ ਦੀ ਸਰਕਾਰ ਸੀ, ਤੇ ਉਸ ਵੇਲੇ ਗੁਰਾਇਆਂ ਦੇ ਵਿੱਚ ਸਾਡੇ ਜਿਹੜੇ ਨੇਤਾ, ਮਹਿਬੂਬ ਨੇਤਾ ਰਹੇ ਸਰਦਾਰ ਸਰੂਪ ਸਿੰਘ ਘੜਿਆਣਾ ਜੀ, ਉਹਨਾਂ ਨੇ ਵੀ ਕਾਫੀ ਜਦੋਜਹਿਦ ਕੀਤੀ ਤੇ ਉਸ ਵੇਲੇ ਬੀਐਸਪੀ ਦੇ ਨਾਲ ਗੱਠਜੋੜ ਕੀਤਾ ਸੀ। ਗੱਠਜੋੜ ਕਰਨ ਦੇ ਬਾਵਜੂਦ ਵੀ ਸਾਨੂੰ ਉਸ ਵੇਲੇ ਆਮ ਆਦਮੀ ਪਾਰਟੀ ਨੂੰ ਸਾਡੇ ਗੁਰਾਇਆਂ ਦੇ ਵਿੱਚ ਉਮੀਦਵਾਰ ਨਹੀਂ ਸੀ ਲੱਭ ਰਹੇ ਸਨ। ਉਮੀਦਵਾਰ ਮੋੜ ਘੇੜ ਕੇ ਇੱਕ ਮੈਂ ਸੀ, ਇੱਕ ਸਾਡੇ ਜਿਹੜਾ ਹੁਣ ਮੌਜੂਦਾ ਚੇਅਰਮੈਨ ਸ਼੍ਰੀ ਪ੍ਰਦੀਪ ਕੁਮਾਰ ਦੁੱਗਲ ਜੀ ਸਨ ਤੇ ਇੱਕ ਅਵਤਾਰ ਸਿੰਘ ਢਿੱਲੋਂ ਜੀ ਸਨ। ਤੇ ਜਿਸ ਵੇਲੇ ਮੈਨੂੰ ਪਾਰਟੀ ਨੇ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਨਿਵਾਜਿਆ, ਉਸ ਤੋਂ ਬਾਅਦ ਇੱਕ ਆਖਰੀ ਦਿਨ ਹੀ ਸੀ। ਆਖਰੀ ਦਿਨ ਦੇ ਵਿੱਚ ਸਾਡੇ ਨਕੋਦਰ ਸ਼ਹਿਰ ਤੋਂ ਸਾਡੇ ਆਮ ਆਦਮੀ ਪਾਰਟੀ ਦਾ ਉਸ ਵੇਲੇ ਦਿਹਾਤੀ ਪ੍ਰਧਾਨ ਹੋਇਆ ਕਰਦੇ ਸਨ, ਜਿਨ੍ਹਾਂ ਦਾ ਬਹੁਤ ਹੀ ਨਾਮ ਬਰ ਨਾਂ ਸੀ, ਉਹਨਾਂ ਨੇ ਵੀ ਇਲੈਕਸ਼ਨ ਲੜੀ ਸੀ। ਉਹਨਾਂ ਦਾ ਨਾਂ ਸੀ ਸਰਦਾਰ ਸਰਵਨ ਸਿੰਘ ਹੇਅਰ। ਸਰਦਾਰ ਸਰਵਨ ਸਿੰਘ ਹੇਅਰ ਜੀ ਨੇ ਉਸ ਵੇਲੇ ਮੈਨੂੰ ਹਦਾਇਤਾਂ ਜਾਰੀ ਕੀਤੀਆਂ ਸਨ, ਆਦੇਸ਼ ਜਾਰੀ ਕੀਤਾ ਸੀ ਕਿ ਰੋਸ਼ਨ ਜੀ, ਜੇਕਰ ਆਪਾਂ ਤਿੰਨ ਹੀ ਵਾਰਡਾਂ ਤੇ ਇਲੈਕਸ਼ਨ ਲੜਨੀ ਆ ਆਮ ਆਦਮੀ ਪਾਰਟੀ ਵੱਲੋਂ, ਤਾਂ ਇਹ ਪਾਰਟੀ ਦੀ ਇਮੇਜ ਖਰਾਬ ਹੋਣੀ ਆ। ਤੁਸੀਂ ਵੱਧ ਤੋਂ ਵੱਧ ਉਮੀਦਵਾਰਾਂ ਨੂੰ ਲੈ ਕੇ ਆਓ ਆਪਣੇ ਫੀਲਡ ਦੇ ਵਿੱਚ, ਤਾਂ ਜੋ ਆਪਾਂ ਤੇਰਾਂ ਦੇ ਤੇਰਾਂ ਦੇ ਵਾਰਡਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇਲੈਕਸ਼ਨ ਲੜਵਾ ਸਕੀਏ। ਪਰ ਇੱਕ ਦਿਨ ਦੇ ਵਿੱਚ ਕਿਸ ਤਰ੍ਹਾਂ ਆਪਾਂ ਉਮੀਦਵਾਰ ਲੱਭ ਸਕਦੇ ਸਨ? ਫਿਰ ਮੈਨੂੰ ਦਿਹਾਤੀ ਪ੍ਰਧਾਨ ਜੀ ਨੇ ਆਦੇਸ਼ ਜਾਰੀ ਕੀਤਾ ਕਿ ਆਪਣੀ ਧਰਮ ਪਤਨੀ ਨੂੰ ਜਨਰਲ ਵਾਰਡ ਤੋਂ ਇਲੈਕਸ਼ਨ ਲੜਵਾਓ। ਮੈਂ ਉਹਨਾਂ ਨਾਲ ਬੇਨਤੀ ਕੀਤੀ ਸੀ ਕਿ ਜੇਕਰ ਮੈਂ ਖੁਦ ਕਿਸੇ ਵੀ ਵਾਰਡ ਤੋਂ ਇਲੈਕਸ਼ਨ ਲੜਦਾ ਤਾਂ ਮੈਂ ਜੇਤੂ ਹੋਵਾਂਗਾ। ਅਗਰ ਮੈਂ ਆਪਣੀ ਧਰਮ ਪਤਨੀ ਨੂੰ ਕਿਸੇ ਦੂਸਰੇ ਵਾਰਡ ਤੋਂ ਇਲੈਕਸ਼ਨ ਲੜਾਉਂਦਾ ਆ, ਆਪਾਂ ਕਹਿਣ ਦਾ ਮਤਲਬ ਮੈਂ ਆਪ ਵੀ ਇਲੈਕਸ਼ਨ ਲੜਾਂ ਤੇ ਮੇਰੀ ਪਤਨੀ ਵੀ ਇਲੈਕਸ਼ਨ ਲੜੇ, ਤਾਂ ਹੋ ਸਕਦਾ ਅਸੀਂ ਦੋਨੇ ਹੀ ਵਾਰਡ ਹਾਰ ਜਾਈਏ।
ਹੂੰ ਹੂੰ
ਪਰ ਸਰਬਤ ਸਿੰਘ ਹੇਅਰ ਉਸ ਜਿਹੜੇ ਦਿਹਾਤੀ ਪ੍ਰਧਾਨ ਸਨ, ਉਹਨਾਂ ਦਾ ਇੱਕੋ ਹੀ ਆਦੇਸ਼ ਸੀ, ਬੇਸ਼ੱਕ ਤੁਸੀਂ ਦੋਨੇ ਵਾਰਡ ਹਾਰ ਜਾਓ, ਤੁਹਾਨੂੰ ਪਾਰਟੀ ਦੀ ਖਾਤਰ ਕੁਰਬਾਨੀ ਕਰਨੀ ਪੈਣੀ ਆ।
ਹੂੰ
ਇਹ ਕੁਰਬਾਨੀ ਤੁਹਾਨੂੰ ਆਪਣੀ ਧਰਮ ਪਤਨੀ ਦੇ ਰੂਪ ਦੇ ਵਿੱਚ ਕਰਨੀ ਪੈਣੀ ਆ ਤੇ ਆਪਣੀ ਧਰਮ ਪਤਨੀ ਦੀ ਕੁਰਬਾਨੀ ਕਰਦੇ ਕਰਦੇ ਇਹ ਵੀ ਹੋ ਸਕਦਾ ਤੇ ਤੁਹਾਨੂੰ ਆਪਣਾ ਵਾਰਡ ਵੀ ਹਾਰਨਾ ਪਵੇ।
ਹੂੰ
ਪਰ ਉਹਨਾਂ ਦਾ ਜੋ ਆਦੇਸ਼ ਸੀ ਮੈਂ ਖਿੜੇ ਮੱਥੇ ਸਵੀਕਾਰ ਕੀਤਾ, ਕਿਉਂਕਿ ਸਭ ਤੋਂ ਪਹਿਲਾਂ ਪਾਰਟੀ ਪਿਆਰੀ ਹੁੰਦੀ ਆ ਤੇ ਪਾਰਟੀ ਪਿਆਰੀ ਹੋਣ ਦੇ ਨਾਤੇ ਮੈਂ ਅਤੇ ਮੇਰੀ ਧਰਮ ਪਤਨੀ ਨੇ ਦੋਨਾਂ ਵਾਰਡਾਂ ਦੇ ਵਿੱਚੋਂ ਇਲੈਕਸ਼ਨ ਲੜੀ, ਵਿਰੋਧੀਆਂ ਦਾ ਬਾਖੂਬੀ ਮੁਕਾਬਲਾ ਕੀਤਾ।
ਹੂੰ
ਕਾਫੀ ਉਦੋਂ ਧੱਕੇਸ਼ਾਹੀਆਂ ਹੋਈਆਂ। ਮੈਨੂੰ ਅਤੇ ਮੇਰੀ ਘਰਵਾਲੀ ਨੂੰ ਹਰਾਉਣ ਦੇ ਲਈ ਉਸ ਵੇਲੇ ਕਾਂਗਰਸ ਪਾਰਟੀ ਨੂੰ ਵੀ, ਬੇਸ਼ੱਕ ਉਹਨਾਂ ਦੀ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਸਰਕਾਰ ਸੀ, ਉਹਨਾਂ ਨੇ ਹਰੇਕ ਵਾਰਡ ਦੇ ਵਿੱਚ ਦੋ ਦੋ ਸੌ ਵੋਟਾਂ ਦੀ ਇੱਦਾਂ ਦੀਆਂ ਵੋਟਾਂ ਲੈ ਕੇ ਆਉਂਦੀਆਂ ਸਨ ਜਿਹੜੀਆਂ ਉਸ ਵਾਰਡ ਦੀਆਂ ਨਹੀਂ ਨਹੀਂ ਸਨ, ਬਲਕਿ ਸਾਰੇ ਗ੍ਰਾਂ ਦੇ ਵਿੱਚੋਂ ਇਕੱਠੀਆਂ ਕਰਕੇ ਉਸ ਵਾਰਡ ਦੇ ਵਿੱਚ ਸੁੱਟ ਦਿੱਤੀਆਂ ਸਨ, ਸਿਰਫ ਮੈਨੂੰ ਔਰ ਤੇ ਮੇਰੀ ਘਰਵਾਲੀ ਨੂੰ ਹਰਾਉਣ ਦੇ ਲਈ।
ਹੂੰ ਹੂੰ ਅੱਛਾ, ਹੁਣ ਹੁਣ ਮੈਂ ਉਹੀ ਗੱਲ ਕਰ ਰਿਹਾ ਕਿ ਹੁਣ ਜਿਹੜੇ ਆ ਹੁਣ ਜਿਹੜੀ ਉਹ ਪਿਛਲੀ ਵਾਰ ਦੇ ਜਿਹੜੀ ਕਸਰ ਸੀਗੀ ਹੁਣ ਪੂਰੀ ਹੋ ਗਈ ਹੈ, ਹੁਣ ਕੌਂਸਲ ਦੇ ਵਿੱਚ ਪਹੁੰਚ ਗਏ ਆ ਤੁਸੀਂ। ਤੇ ਹੁਣ ਜਿਹੜੀ ਹੈ ਤੇਰਾਂ ਸੀਟਾਂ ਦੇ ਵਿੱਚੋਂ, ਕਿਉਂਕਿ ਭੈਣ ਜੀ ਹੋਣੀ ਵੀ ਜਿਹੜੇ ਲੇਡੀਜ਼ ਤੁਹਾਡੀ ਸੀਟ ਹੈਗੀ ਇੱਕ ਨੰਬਰ ਵਾਰਡ ਦੀ, ਤੇ ਹੁਣ ਜਿਹੜੀ ਗਿਣਤੀ ਹੈ ਜੇ ਤੇਰਾਂ ਦੇ ਵਿੱਚੋਂ ਸੱਤ ਜਿਹੜੀਆਂ ਮਹਿਲਾਵਾਂ ਇਸ ਵਕਤ ਨਗਰ ਕੌਂਸਲ ਗੁਰਾਇਆ ਦੇ ਵਿੱਚ ਪਹੁੰਚੀਆਂ, ਜਦ ਕਿ ਛੇ ਹੋਣੀਆਂ ਚਾਹੀਦੀਆਂ ਸੀਗੀਆਂ, ਤੇ ਪੰਜਾਹ ਪਰਸੈਂਟ ਤੋਂ ਵੱਧ ਦਾ ਕੋਟਾ ਜਿਹੜਾ ਹੁਣ ਨਗਰ ਕੌਂਸਲ ਦੇ ਵਿੱਚ ਮਹਿਲਾਵਾਂ ਦੇ ਹੱਥ ਆ।
ਜੀ।
ਲੱਗਦਾ ਤੁਹਾਨੂੰ ਕਿ ਇਸ ਵਾਰ ਦੀ ਜਿਹੜੀ ਪ੍ਰਧਾਨਗੀ ਦੀ ਕਮਾਂਡ ਆ ਉਹ ਇੱਕ ਮਹਿਲਾ ਦੇ ਹੱਥ ਜਾ ਸਕਦੀ ਹੈ? ਪਾਰਟੀ ਹਾਈ ਕਮਾਂਡ ਨਾਲ ਕੋਈ ਗੱਲ ਹੋਈ ਹੋਵੇ, ਨੋਟੀਫਿਕੇਸ਼ਨ ਕਦੋਂ ਤੱਕ ਹੋਣ ਜਾ ਰਿਹਾ?
ਮਨੀਸ਼ ਜੀ, ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਹਾਂ ਕਿ ਜਿਸ ਤਰ੍ਹਾਂ ਭਾਰਤੀ ਸੰਵਿਧਾਨ ਦੇ ਮੁਤਾਬਕ ਔਰ ਸਾਡੇ ਜਿੰਨੇ ਵੀ ਗੁਰੂ ਸਾਹਿਬਾਨ ਹੋਏ ਹੋਏ ਨੇ, ਦੇਵੀ ਦੇਵਤੇ ਹੋਏ ਨੇ, ਉਹਨਾਂ ਨੇ ਹਰੇਕ ਨੇ ਔਰਤ ਜਾਤੀ ਨੂੰ ਪਹਿਲ ਦਿੱਤੀ ਹੈ।
ਹੂੰ
ਸੰਵਿਧਾਨ ਦੇ ਮੁਤਾਬਕ ਵੀ ਜਿਹੜੀਆਂ ਪੋਲੀਟੀਕਲੀ ਰਿਜ਼ਰਵੇਸ਼ਨ ਆ, ਉਹਦੇ ਵਿੱਚ ਵੀ ਘੱਟ ਤੋਂ ਘੱਟ ਔਰਤ ਜਾਤੀ ਵਾਸਤੇ ਪੰਜਾਹ ਪਰਸੈਂਟ ਰਿਜ਼ਰਵੇਸ਼ਨ ਰੱਖੀ ਗਈ ਹੈ।
ਹੂੰ
ਉਹ ਪੰਜਾਹ ਪਰਸੈਂਟ ਚ ਬੇਸ਼ੱਕ ਬੀ ਸੀ ਬਰਾਦਰੀ ਵਾਸਤੇ ਹੋਵੇ, ਐਸ ਸੀ ਵਾਸਤੇ ਹੋਵੇ ਤੇ ਜਾਂ ਜਨਰਲ ਕੈਟਾਗਰੀ ਵਾਸਤੇ ਹੋਵੇ, ਕਿਉਂਕਿ ਸੰਵਿਧਾਨ ਮੁਤਾਬਕ ਔਰਤਾਂ ਵਾਸਤੇ ਪੰਜਾਹ ਪਰਸੈਂਟ ਰਾਖਵਾਂਕਰਨ ਕੀਤਾ ਜਾ ਚੁੱਕਾ ਆ।
ਹੂੰ ਤੇ ਹੁਣ ਲੱਗਦਾ ਇਹਦੇ ਵਿੱਚ ਜਿਹੜੀ ਹੁਣ ਪ੍ਰਧਾਨਗੀ ਨੂੰ ਲੈ ਕੇ, ਕਿਉਂਕਿ ਜੋ ਹਾਲ ਪਿਛਲੀ ਵਾਰੀ ਕਾਂਗਰਸ ਦਾ ਸੀਗਾ, ਲੋਕਾਂ ਨੇ ਫਤਵਾ ਦਿੱਤਾ ਸੀਗਾ ਤੇਰਾਂ ਵਿੱਚੋਂ ਦਸ ਤੇ ਪਿਛਲੀ ਵਾਰੀ ਕਾਂਗਰਸ ਕਾਬਜ਼ ਸੀਗੀ, ਤੇ ਹੁਣ ਹਾਲਾਤ ਤਾਂ ਇਹ ਹੈ ਕਿ ਉਹਨਾਂ ਨੂੰ ਤੇਰਾਂ ਦੇ ਵਿੱਚ ਪਹਿਲਾਂ ਤਾਂ ਕੈਂਡੀਡੇਟ ਨਹੀਂ ਲੱਭੇ, ਦੋ ਵਾਰਡਾਂ ਦੇ ਵਿੱਚ ਉਹਨਾਂ ਨੇ ਗੱਠਜੋੜ ਕੀਤਾ, ਇੱਕ ਵੀ ਸੀਟ ਉਹਨਾਂ ਨੂੰ ਨਸੀਬ ਨਹੀਂ ਹੋਈ।
ਜੀ।
ਹਾਲਾਤ ਇੰਨੇ ਮਾੜੇ ਕਿਉਂ ਹੋਏ ਹੋਊਗੇ? ਕਿਉਂਕਿ ਤੁਸੀਂ ਵੀ ਤੁਹਾਡੀ ਵੀ ਨੇੜਤਾ ਸੀਗੀ ਕਾਂਗਰਸ ਦੇ ਨਾਲ, ਕਈ ਬਹਿਣੀ ਉੱਠਣੀ ਸੀਗੀ, ਫਿਰ ਕੌਂਸਲ ਦੇ ਵਿੱਚ ਤੁਸੀਂ ਕੌਂਸਲਰ ਰਹੇ ਆ ਜਦੋਂ, ਤੇ ਉਸ ਟਰਮ ਦੇ ਵਿੱਚ ਵੀ ਪ੍ਰਧਾਨ ਸ਼ਾਇਦ ਸ਼ਾਇਦ ਅਕਾਲੀ ਦਲ ਜਾਂ ਕਾਂਗਰਸ ਦਾ ਪ੍ਰਧਾਨ ਸੀਗੇ, ਤੇ ਹੁਣ ਕਿਉਂ ਹਾਲਾਤ ਇਦਾਂ ਦੇ ਆਏ ਕਿ ਕਾਂਗਰਸ ਨੂੰ ਇੱਕ ਵੀ ਸੀਟ ਜਿਹੜੀ ਨਸੀਬ ਨਹੀਂ ਹੋਈ? ਜਿੱਥੇ ਗੱਠਜੋੜ ਹੋਇਆ ਸੀਗਾ, ਉਹ ਵੀ ਸੀਟਾਂ ਦੋਨੇ ਹਾਰ ਗਈ ਕਾਂਗਰਸ।
ਮਨੀਸ਼ ਜੀ, ਮੇਰੇ ਹਿਸਾਬ ਨਾਲ ਪਿਛਲੀ ਟਰਮ ਦੇ ਵਿੱਚ ਕਾਂਗਰਸ ਪਾਰਟੀ ਨੂੰ ਤੇਰਾਂ ਵਾਰਡਾਂ ਦੇ ਵਿੱਚੋਂ ਗਿਆਰਾਂ ਸੀਟਾਂ ਸ਼ਾਇਦ ਜਿੱਤੀਆਂ ਸਨ, ਤੇ ਜਿਹੜਾ ਐਡਾ ਵੱਡਾ ਫਤਵਾ ਇਹਨਾਂ ਨੂੰ ਗੁਰਾਇਆ ਸ਼ਹਿਰ ਨੇ ਦਿੱਤਾ ਸੀ, ਉਹ ਸਿਰਫ ਤੇ ਸਿਰਫ ਵਿਕਾਸ ਦੇ ਨਾਂ ਤੇ ਦਿੱਤਾ ਸੀ।
ਹੂੰ ਹੂੰ
ਤੁਸੀਂ ਦੇਖਿਆ ਹੋਣਾ ਕਿ ਜਿਹੜੀ ਨਗਰ ਕੌਂਸਲ ਗੁਰਾਇਆ ਦੇ ਵਿੱਚ ਜਿਸ ਵੇਲੇ ਕਾਂਗਰਸ ਪਾਰਟੀ ਕਾਬਜ਼ ਹੋ ਗਈ, ਤਾਂ ਉਹਨਾਂ ਨੇ ਵਿਕਾਸ ਦੇ ਨਾਂ ਤੇ ਗੁਰਾਇਆ ਵਾਲਿਆਂ ਨੂੰ ਮੂਰਖ ਹੀ ਬਣਾਇਆ।
ਹੂੰ
ਔਰ ਜਿਸ ਦੀ ਮੈਂ ਇੱਕ ਉਦਾਹਰਨ ਦਿੰਦਾ ਆ, ਜਿਸ ਵੇਲੇ ਨਗਰ ਕੌਂਸਲ ਗੁਰਾਇਆ ਦਾ ਆਖਰੀ ਇੱਕ ਸਾਲ ਦਾ ਪੀਰੀਅਡ ਰਹਿੰਦਾ ਸੀ, ਉਸ ਆਖਰੀ ਇੱਕ ਸਾਲ ਦੇ ਪੀਰੀਅਡ ਦੇ ਵਿੱਚ ਨਗਰ ਕੌਂਸਲ ਗੁਰਾਇਆ ਦੇ ਜਿੰਨੇ ਵੀ ਐਮਸੀ ਸਾਹਿਬਾਨ ਸਨ, ਇਹਨਾਂ ਨੇ ਕੋਈ ਵੀ ਵਿਕਾਸ ਦੀ ਮੀਟਿੰਗ ਨਹੀਂ ਕੀਤੀ। ਉਹ ਤੋਂ ਪ੍ਰਤੱਖ ਪ੍ਰਮਾਣ ਹੋ ਗਿਆ ਸੀ ਕਿ ਜਿਹੜੀ ਕਾਂਗਰਸ ਪਾਰਟੀ ਅਤੇ ਕਾਂਗਰਸ ਪਾਰਟੀ ਦੇ ਜਿੰਨੇ ਵੀ ਐਮਸੀ ਨੁਮਾਇੰਦੇ ਨੇ, ਉਹ ਗੁਰਾਇਆ ਸ਼ਹਿਰ ਦਾ ਵਿਨਾਸ਼ ਹੀ ਚਾਹੁੰਦੇ ਨੇ, ਵਿਕਾਸ ਨਹੀਂ ਚਾਹੁੰਦੇ। ਇਹ ਜਿਹੜੀ ਗੱਲ ਆ, ਇਹ ਘਰ ਘਰ ਤੱਕ ਪਹੁੰਚ ਚੁੱਕੀ ਸੀ। ਸਾਡੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਉਮੀਦਵਾਰ ਸਨ, ਉਹਨਾਂ ਨੇ ਇਹੀ ਗੱਲ, ਜਿਵੇਂ ਮੈਂ ਉਹਨਾਂ ਨੂੰ ਦੱਸਦਾ ਸੀ, ਉਹਨਾਂ ਨੇ ਇਹੀ ਗੱਲ ਹਰੇਕ ਘਰ ਘਰ ਜਾ ਕੇ ਦੱਸੀ ਕਿ ਜਿਹੜੀ ਕਾਂਗਰਸ ਪਾਰਟੀ ਆ, ਗੁਰਾਇਆ ਸ਼ਹਿਰ ਦਾ ਵਿਕਾਸ ਨਹੀਂ ਚਾਹੁੰਦੀ, ਵਿਨਾਸ਼ ਚਾਹੁੰਦੀ ਆ, ਕਿਰਪਾ ਕਰਕੇ ਇਹਨਾਂ ਨੂੰ ਕਰਾਰੀ ਹਾਰ ਦਿੱਤੀ ਜਾਵੇ।
ਹੂੰ
ਔਰ ਜਿਹਦਾ ਤੁਸੀਂ ਦੇਖਿਆ ਵੀ ਹੋਣਾ ਆ ਕਿ ਗੁਰਾਇਆ ਦੇ ਵਿੱਚ ਤੇਰਾਂ ਦੇ ਤੇਰਾਂ ਵਾਰਡਾਂ ਦੇ ਵਿੱਚੋਂ ਜਿਹੜਾ ਇੱਥੋਂ ਇਹਨਾਂ ਨੇ ਇਲੈਕਸ਼ਨ ਲੜੀ ਆ, ਇਹਨਾਂ ਨੂੰ ਕੋਈ ਵੀ ਸੀਟ ਨਹੀਂ ਮਿਲੀ, ਜ਼ੀਰੋ ਦਾ ਜ਼ੀਰੋ ਆਂਡਾ ਰਿਹਾ ਆ।
ਹੂੰ ਅੱਛਾ, ਹੁਣ ਨੋਟੀਫਿਕੇਸ਼ਨ ਦੀ ਆਪਾਂ ਗੱਲ ਕਰੀਏ, ਕਦੋਂ ਤੱਕ ਹੋਣ ਜਾ ਰਿਹਾ ਪ੍ਰਧਾਨਗੀ ਨੂੰ? ਕਿਉਂਕਿ ਹੁਣ ਲੋਕਾਂ ਨੇ ਆਪਣਾ ਫਤਵਾ ਦੇ ਦਿੱਤਾ ਹੈ, ਤੇਰਾਂ ਵਿੱਚੋਂ ਦਸ ਦੇ ਆਮ ਆਦਮੀ ਪਾਰਟੀ ਕਾਬਜ਼ ਹੋ ਗਿਆ, ਸਪਸ਼ਟ ਬਹੁਮਤ ਤੁਹਾਨੂੰ ਮਿਲ ਗਿਆ ਹੈ।
ਜੀ।
ਤੇ ਹੁਣ ਜਿਹੜਾ ਲੋਕਾਂ ਦੀ ਨਿਗਾਹਾਂ ਇਸ ਗੱਲ ਤੇ ਟਿਕੀਆਂ ਹੋਈਆਂ ਕਿ ਸ਼ਹਿਰ ਨੂੰ ਕਿਹੜਾ ਯੋਗ ਉਮੀਦਵਾਰ ਜਾਂ ਜਿਹੜਾ ਯੋਗ ਜਿਹੜਾ ਆ ਪ੍ਰਧਾਨ ਮਿਲਣ ਜਾ ਰਿਹਾ, ਜਿਹੜਾ ਪਿਛਲੀ ਵਾਰ ਵਾਂਗੂ ਲੋਕ ਹੁਣ ਜਿਹੜੇ ਕਈ ਸਾਲਾਂ ਤੋਂ ਡਿਵੈਲਪਮੈਂਟ ਲਈ ਜਿਹੜੇ ਕੰਮ ਰੁਕੇ ਹੋਏ ਆ, ਉਹ ਉਹ ਕੰਮ ਹੋ ਸਕਣ, ਕਿਉਂਕਿ ਸੂਬੇ 'ਚ ਸਰਕਾਰ ਵੀ ਤੁਹਾਡੀ ਹੈ, ਪ੍ਰਧਾਨ ਵੀ ਹੁਣ ਲੋਕ ਚਾਹੁੰਦੇ ਆ ਕਿ ਕਿਉਂਕਿ ਦਸ ਸੀਟਾਂ ਤੁਹਾਡੇ ਕੋਲ ਹੈ, ਪ੍ਰਧਾਨ ਕੋਈ ਯੋਗ ਮਿਲੇ ਜਿਹੜਾ ਸ਼ਹਿਰ ਦੇ ਜਿਹੜੇ ਅਧੂਰੇ ਕਾਰਜ ਹੈ ਜਾਂ ਜਿਹੜੇ ਮੁੱਢਲੀਆਂ ਸਹੂਲਤਾਂ ਹਾਲੇ ਤੱਕ ਨਹੀਂ ਹੈਗੀਆਂ, ਉਹ ਪੂਰੀਆਂ ਹੋਣ। ਕਦੋਂ ਤੱਕ ਨੋਟੀਫਿਕੇਸ਼ਨ ਹੋ ਰਿਹਾ ਤੇ ਪ੍ਰਧਾਨ ਦੇ ਨਾਮਾਂ ਦੀ ਗੱਲ ਕੀਤੀ ਜਾਵੇ ਤੇ ਕਿਹਨਾਂ ਦਾ ਨਾਮ ਅੱਗੇ ਚੱਲ ਰਿਹਾ?
ਮਨੀਸ਼ ਜੀ, ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਨਗਰ ਕੌਂਸਲ ਗੁਰਾਇਆ ਦੀ ਜਿਹੜੀ ਹੁਣ ਇਲੈਕਸ਼ਨ ਹੋ ਕੇ ਹਟੀ ਆ, ਇਹਦੇ ਸਾਡੇ ਮੁੱਖ ਜਿਹੜੇ ਸਿਪਾਹ ਸਲਾਰ ਰਹੇ ਨੇ, ਸਾਡੇ ਮਾਣਯੋਗ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਅਤੇ ਦਿਹਾਤੀ ਪ੍ਰਧਾਨ ਸਟੀਫਨ ਕਲੇਰ ਜੀ ਦੀਆਂ ਹਦਾਇਤਾਂ ਮੁਤਾਬਕ ਹੀ ਅਸੀਂ ਵੱਖ-ਵੱਖ ਵਾਰਡਾਂ ਦੇ ਵਿੱਚ ਇਲੈਕਸ਼ਨ ਲੜੀ ਆ ਔਰ ਜਿੱਤੀ ਆ। ਔਰ ਜਿਹਦਾ ਪ੍ਰਤੱਖ ਪ੍ਰਮਾਣ ਵੀ ਤੁਹਾਡੇ ਸਾਹਮਣੇ ਆ ਕਿ ਤੇਰਾਂ ਵਾਰਡਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਦਸ ਸੀਟਾਂ ਜਿੱਤ ਗਈ ਆ।
ਹੂੰ
ਤੇ ਜਿਹੜੀਆਂ ਤਿੰਨ ਵਾਰਡਾਂ ਦੇ ਵਿੱਚ ਸਾਡੇ ਉਮੀਦਵਾਰ ਕੁਝ ਕੁ ਵੋਟਾਂ ਤੇ ਰਹਿ ਗਏ ਆ, ਉਹਦਾ ਮੈਨੂੰ ਵੀ ਖੇਦ ਆ ਤੇ ਸਾਡੀ ਪਾਰਟੀ ਨੂੰ ਵੀ ਖੇਦ ਆ। ਤੇ ਇਹਦੇ ਵਿੱਚ ਕਈ ਕਾਰਨ ਇਦਾਂ ਦੇ ਰਹੇ ਨੇ ਕਿ ਜਿਹੜੇ ਤਿੰਨ ਵਾਰਡ ਆ ਅਸੀਂ ਹਾਰੇ ਤੇ ਕਿਉਂ ਹਾਰੇ, ਇਹ ਸਾਰੀਆਂ ਰਿਪੋਰਟਾਂ ਪਾਰਟੀ ਹਾਈ ਕਮਾਂਡ ਦੇ ਕੋਲ ਸੁਣਨ ਚ ਆ ਰਹੀਆਂ ਕਿ ਪਹੁੰਚ ਚੁੱਕੀਆਂ ਨੇ।
ਹੂੰ
ਰਹੀ ਗੱਲ ਨੋਟੀਫਿਕੇਸ਼ਨ ਦੀ, ਤੁਹਾਨੂੰ ਮੈਂ ਇੱਥੇ ਜ਼ਿਕਰ ਕਰਨਾ ਜ਼ਰੂਰੀ ਆ ਕਿ ਜਦੋਂ ਦਾ ਰਿਜ਼ਲਟ ਆਇਆ ਹੈ ਇੱਕੀ ਦਸੰਬਰ ਤੋਂ, ਉਦੋਂ ਤੋਂ ਲੈ ਕੇ ਹੁਣ ਤੱਕ ਮੈਂ ਆਪਣੇ ਘਰ ਦੇ ਵਿੱਚ ਹੀ ਹਾਂ।
ਹੂੰ
ਹਜੇ ਤੱਕ ਮੈਂ ਨਾ ਚੰਡੀਗੜ੍ਹ ਗਿਆ ਔਰ ਨਾ ਹੀ ਦਿੱਲੀ ਗਿਆ। ਉਹਦੇ ਕਰਕੇ ਹਜੇ ਤੱਕ ਮੈਨੂੰ ਕੁਝ ਨਹੀਂ ਪਤਾ ਕਿ ਨੋਟੀਫਿਕੇਸ਼ਨ ਕਦੋਂ ਜਾਰੀ ਹੋਣਾ, ਕਿਸ ਤਰ੍ਹਾਂ ਦਾ ਜਾਰੀ ਹੋਣਾ। ਜਦੋਂ ਵੀ ਨੋਟੀਫਿਕੇਸ਼ਨ ਜਾਰੀ ਹੋਇਆ ਤੇ ਸਾਡੀ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ ਜਦੋਂ ਵੀ ਜੋ ਵੀ ਹਦਾਇਤਾਂ ਜਾਰੀ ਕਰਤੀਆਂ ਲੈ ਵੀ ਕਿਸ ਉਮੀਦਵਾਰ ਨੂੰ ਆਪਾਂ ਪ੍ਰਧਾਨਗੀ ਦੇ ਲਈ ਨਾਂ ਪੇਸ਼ ਕਰਨਾ, ਤਾਂ ਸਾਰੇ ਦੇ ਸਾਰੇ ਜਿੰਨੇ ਸਾਡੇ ਦਸ ਉਮੀਦਵਾਰ ਆ, ਉਸੇ ਹੀ ਉਮੀਦਵਾਰ ਦੇ ਨੂੰ ਪ੍ਰਧਾਨ ਦੇ ਰੂਪ ਦੇ ਵਿੱਚ ਸਵੀਕਾਰ ਕਰਨਗੇ।
ਹੂੰ ਚਲੋ ਇਹ ਇਹ ਚੇਅਰਮੈਨ ਸਾਹਿਬ, ਇਹ ਤਾਂ ਇੱਕ ਪੋਲੀਟੀਕਲ ਜਿਹੜਾ ਅ, ਬਿਆਨ ਤੁਸੀਂ ਦੇ ਰਹੇ ਆ ਕਿ ਤੁਸੀਂ ਨਾ ਤਾਂ ਦਿੱਲੀ ਗਏ ਆ, ਨਾ ਚੰਡੀਗੜ੍ਹ ਗਏ ਆ। ਇਹ ਜਾਣ ਨਾਲ ਨਹੀਂ, ਇੰਨੇ ਕੁ ਸੋਰਸਿਸ ਤਾਂ ਤੁਹਾਡੇ ਪਾਰਟੀ ਦੇ ਵਿੱਚ, ਤੁਸੀਂ ਪੁਰਾਣਾ ਚਿਹਰਾ ਹੈ ਤੇ ਇੰਨੇ ਕੁ ਸੋਰਸਿਸ ਆ ਜਾਂ ਇੰਨੇ ਕੁ ਤਾਂ ਗੱਲਬਾਤ ਤੁਹਾਡੀ ਹੁੰਦੀ ਹੋਊਗੀ, ਥੋੜ੍ਹਾ ਜਿਹਾ ਇਸ਼ਾਰਾ ਤਾਂ ਮਿਲ ਹੀ ਜਾਂਦਾ ਹੈ ਕਿ ਕ- ਕਿਹੜੀ ਪ੍ਰਧਾਨਗੀ ਆ ਰਹੀ ਆ, ਓਪਨ ਦੀ ਆ ਰਹੀ ਆ ਜਾਂ ਅ, ਅ, ਮਹਿਲਾ ਦੀ ਆ ਰਹੀ ਹੈ ਜਾਂ ਐਸਸੀ ਰਿਜ਼ਰਵ ਆ ਰਹੀ ਹੈ, ਕੀ ਆ ਰਿਹਾ ਕੁਛ ਮਾੜਾ ਮੋਟਾ, ਕਿਉਂਕਿ ਲੋਕਾਂ ਦੀਆਂ ਨਿਗਾਹਾਂ ਸਾਰੀਆਂ ਟਿਕੀਆਂ ਹੋਈਆਂ ਬਾਜ਼ਾਰ ਦੇ ਵਿੱਚ। ਇਹੀ ਹੁਣ ਚਰਚਾ ਛਿੜੀ ਹੋਈ ਹੈ ਕਿ ਪ੍ਰਧਾਨ ਕਿਹੜਾ ਮਿਲਣ ਜਾ ਰਿਹਾ ਹੈ, ਮਹਿਲਾ ਦੇ ਰੂਪ ਦੇ ਵਿੱਚ ਆ ਰਿਹਾ ਹੈ, ਜਨਰਲ ਆ ਰਿਹਾ ਹੈ, ਐਸਸੀ ਆ ਰਿਹਾ, ਬੀਸੀ ਆ ਰਿਹਾ, ਕਿਹੜਾ ਪ੍ਰਧਾਨ ਸ਼ਹਿਰ ਨੂੰ ਮਿਲਣ ਜਾ ਰਿਹਾ?
ਮਨੀਸ਼ ਜੀ, ਇਸ ਤਰ੍ਹਾਂ ਦੀ ਕੁਐਸਚਨ ਤੁਹਾਡਾ ਕਾਫੀ ਮਜ਼ੇਦਾਰ ਆ।
ਹੂੰ
ਤੇ ਜੇਕਰ ਆਪਾਂ ਗੱਲ ਕਰੀਏ, ਆਮ ਆਦਮੀ ਪਾਰਟੀ ਇੱਕ ਇਹੋ ਜਿਹੀ ਪਾਰਟੀ ਆ ਜਿਹੜੀ ਕਿ ਪਾਰਟੀ ਸਿਰਫ ਤੇ ਸਿਰਫ ਜਿਹੜੇ ਸ਼ਹੀਦਾਂ ਦੇ ਜਿਹੜੇ ਸੁਪਨੇ ਆ ਉਹਨਾਂ ਨੂੰ ਪੂਰਾ ਕਰਨ ਤੇ ਤੁਲੀ ਹੋਈ ਆ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜੋ ਸੰਵਿਧਾਨਕ ਸੋਚ ਸੀ ਉਹਦੇ ਮੁਤਾਬਕ ਕੰਮ ਕਰਦੀ ਆ। ਸਾਡੇ ਜਿਹੜੇ ਦਸ ਉਮੀਦਵਾਰ ਆ, ਇਹਨਾਂ ਦਾ ਕਿਸੇ ਦਾ ਵੀ ਜਾਤ ਪਾਤ ਦੇ ਨਾਲ, ਧਰਮ ਦੇ ਨਾਲ ਕੋਈ ਤਾਲੁਕਾਤ ਵਾਸਤਾ ਨਹੀਂ। ਜੋ ਵੀ ਨੋਟੀਫਿਕੇਸ਼ਨ ਜਾਰੀ ਹੋਊਗਾ ਉਹਦੇ ਮੁਤਾਬਕ ਹੀ ਰੂਪ ਰੇਖਾ ਤੈਅ ਕਰ ਲਈ ਜਾਵੇਗੀ। ਤੁਹਾਨੂੰ ਜੇ ਦੱਸੇ ਦਈਏ, ਦਸ ਦੀਆਂ ਦਸ ਵੋਟਾਂ ਜਿਹੜਾ ਵੀ ਉਮੀਦਵਾਰ ਖੜਾ ਹੋਇਆ ਉਹਦੇ ਹੀ ਹੱਕ ਦੇ ਵਿੱਚ ਭੁਗਤਣ ਜਾ ਰਹੀਆਂ ਨੇ। ਪਾਰਟੀ ਫੈਸਲਾ ਜਲ ਲਗਭਗ ਕਰ ਲਿਆ ਹੋਣਾ ਜਾਂ ਕਰਨ ਜਾ ਰਹੀ ਆ। ਤੇ ਸ਼ਹਿਰ ਵਾਸੀਆਂ ਨੂੰ ਇਹ ਮੈਂ ਗੱਲ ਯਕੀਨ ਦਿਵਾਉਣਾ ਚਾਹੁੰਦਾ, ਜਿਹੜੀਆਂ ਉਹਨਾਂ ਦੀਆਂ ਉਮੀਦਾਂ ਸਨ ਲੈ ਵੀ ਇੱਕ ਚੰਗਾ ਅਤੇ ਯੋਗ ਉਮੀਦਵਾਰ ਗੁਰਾਇਆਂ ਦੀ ਪ੍ਰਧਾਨਗੀ ਕਰੇਗਾ, ਉਹ ਗੁਰਾਇਆ ਸ਼ਹਿਰ ਨੂੰ ਲਗਭਗ ਮਿਲ ਚੁੱਕਾ ਆ।
ਹੂੰ ਇਹ ਚਿਹਰੇ ਦੀ ਸਮਾਈਲ ਕੁਛ ਬਿਆਨ ਕਰ ਰਹੀ ਹੈ ਚੇਅਰਮੈਨ ਸਾਹਿਬ।
ਨਹੀਂ, ਮੈਂ ਆਪਣਾ ਨਾਂ ਨਹੀਂ ਇੱਥੇ ਦੱਸਦਾ, ਮੈਂ ਤਾਂ ਗੁਰਾਇਆ ਮੈਂ ਤਾਂ ਗੁਰਾਇਆ ਮੈਂ ਤਾਂ ਗੁਰਾਇਆ ਸ਼ਹਿਰ ਦੀ ਗੱਲ ਕਰਦਾ, ਜੋ ਗੁਰਾਇਆ ਸ਼ਹਿਰ ਦੇ ਲੋਕਾਂ ਨੂੰ, ਆਮ ਲੋਕਾਂ ਨੂੰ, ਵਸਨੀਕਾਂ ਨੂੰ ਆਸ ਅਤੇ ਉਮੀਦ ਆ, ਆਮ ਆਦਮੀ ਪਾਰਟੀ ਉਹਨਾਂ ਦੀਆਂ ਆਸਾਂ ਔਰ ਉਮੀਦਾਂ ਤੇ ਖਰੀਆਂ ਉਤਰਨ ਜਾ ਰਹੀ ਹੈ ਔਰ ਲਗਭਗ ਉਤਰ ਵੀ ਚੁੱਕੀ ਆ।
ਹੂੰ ਮੈਂ ਤਾਂ ਲਿਆ ਨਹੀਂ ਨਾਮ, ਮੈਂ ਤਾਂ ਚਿਹਰੇ ਦੀ ਸਮਾਈਲ ਦੀ ਗੱਲ ਕੀਤੀ ਤੁਹਾਡੇ ਦੀ। ਹੂੰ ਫਾਈਨਲ ਹੋ ਚੁੱਕਾ ਨਾ,
ਜਿਹੋ ਜਿਹਾ ਗੁਰਾਇਆ ਸ਼ਹਿਰ ਦੇ ਵਸਨੀਕ ਚਾਹੁੰਦੇ ਸਨ ਕਿ ਸਾਨੂੰ ਇਹੋ ਜਿਹਾ ਪ੍ਰਧਾਨ ਚਾਹੀਦਾ, ਉਹੋ ਜਿਹਾ ਪ੍ਰਧਾਨ ਹੀ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਗੁਰਾਇਆ ਸ਼ਹਿਰ ਨੂੰ ਦੇਣ ਜਾ ਰਹੀ ਹੈ।
ਮਹਿਲਾ ਹੋ ਸਕਦੀ ਹੈ?
ਸੰਭਾਵਨਾ ਵੀ ਹੋ ਸਕਦੀ ਹੈ ਹੰਡਰਡ ਪਰਸੈਂਟ।
ਹੰਡਰਡ ਪਰਸੈਂਟ?
ਹਾਂਜੀ।
ਹਾਂ, ਇਹਦਾ ਮਤਲਬ ਮਹਿਲਾ ਪ੍ਰਧਾਨ ਬਣਨ ਜਾ ਰਹੀ ਹੈ ਤੇ ਕਿਤੇ ਨਾ ਕਿਤੇ ਚੇਅਰਮੈਨ ਦਾ ਕੋਈ ਅੜਿੱਕਾ ਤਾਂ ਨਹੀਂ ਸਾਹਮਣੇ ਪੇਸ਼ ਆ ਜਾਊਗਾ?
ਮੈਂ ਦੱਸਣਾ ਚਾਹੁੰਦਾ, ਜੇ ਮਹਿਲਾ ਪ੍ਰਧਾਨ ਬਣਨ ਜਾ ਰਹੀ ਆ, ਜ਼ਰੂਰੀ ਨਹੀਂ ਇਹਦੇ ਵਿੱਚ ਮੇਰੀ ਧਰਮ ਪਤਨੀ ਦਾ ਨਾਂ ਹੀ ਆਵੇ।
ਹੂੰ
ਹੋਰ ਵੀ ਬਹੁਤ ਸਾਡੇ ਸਾਡੇ ਕੋਲ ਚਿਹਰੇ ਨੇ, ਜੈਂਟਸ ਚਿਹਰੇ ਨੇ।
ਹੂੰ
ਠੀਕ ਹੈ ਜੀ। ਤੇ ਮੇਰੀ ਜਿਹੜੀ ਚੇਅਰਮੈਨੀ ਆ, ਇਹਦਾ ਇਹਦੇ ਨਾਲ ਕੋਈ ਇਸ਼ੂ ਨਹੀਂ, ਕੋਈ ਤਾਲੁਕਾਤ ਵਾਸਤਾ ਨਹੀਂ। ਅਸੀਂ ਸਾਰਿਆਂ ਨੇ ਸੰਗਠਨ ਰੂਪ ਦੇ ਵਿੱਚ ਇੱਕ ਕੰਮ ਕੀਤਾ ਔਰ ਕੰਮ ਕਰਾਂਗੇ, ਔਰ ਪਾਰਟੀ ਦੇ ਨਾਲ ਡੂੰਘਾਈ ਦੇ ਵਿੱਚ ਸੋਚ ਵਿਚਾਰ ਕਰਨ ਤੋਂ ਉਪਰੰਤ ਹੀ ਆਮ ਆਦਮੀ ਪਾਰਟੀ ਇੱਕ ਇਹੋ ਜਿਹਾ ਚਿਹਰਾ ਪੇਸ਼ ਕਰੇਗੀ ਜਿਸ ਦਾ ਮੁੱਖ ਮੰਤਵ ਇਹੀ ਹੋਊਗਾ ਕਿ ਗੁਰਾਇਆ ਸ਼ਹਿਰ ਦਾ ਵਿਕਾਸ ਹੀ ਹੋਵੇਗਾ। ਔਰ ਸਭ ਤੋਂ ਮੈਂ ਇੱਥੇ ਗੱਲ ਇੱਕ ਹੋਰ ਦੱਸਣੀ ਚਾਹੁੰਦਾ ਹਾਂ ਕਿ ਕਿਸੇ ਨੂੰ ਵੀ ਕਿਸੇ ਵੀ ਰੂਪ ਦੇ ਵਿੱਚ ਕਰਪਸ਼ਨ ਨਹੀਂ ਕਰਨ ਦਿੱਤੀ ਜਾਵੇਗੀ।
ਹੂੰ
ਬੇਸ਼ੱਕ ਰੌਲਾ ਪੈਂਦਾ ਹੋਵੇ ਤਹਿਸੀਲੇ ਜਾਂ ਕਿਸੇ ਹੋਰ ਵੱਖ-ਵੱਖ ਸਰਕਾਰੀ ਵਿਭਾਗਾਂ ਦੇ ਵਿੱਚ ਰੌਲਾ ਪੈਂਦਾ ਹੋਵੇ, ਪਾਰਟੀ ਇੰਨੀ ਡੂੰਘਾਈ ਦੇ ਨਾਲ ਕੰਮ ਕਰ ਰਹੀ ਆ ਕਿ ਹਫ਼ਤੇ ਦੇ ਵਿੱਚ ਘੱਟ ਤੋਂ ਘੱਟ ਦੋ ਦਿਨ ਸਾਡੇ ਜਿੰਨੇ ਵੀ ਨੁਮਾਇੰਦੇ ਚੁਣੇ ਗਏ ਨੇ ਦਸ ਦੇ ਦਸ, ਉਹ ਤਹਿਸੀਲੇ ਬੈਠਿਆ ਕਰਨਗੇ ਤੇ ਹਰੇਕ ਜਿੰਨੇ ਗੁਰਾਇਆ ਸ਼ਹਿਰ ਦੇ ਵਸਨੀਕ ਨੇ, ਜਿੰਨੇ ਵੀ ਲੋੜਵੰਦ ਲੋਕੀ ਨੇ, ਜਿੰਨਾ ਵੀ ਉਹਨਾਂ ਨੂੰ ਕੰਮ ਹੋਊਗਾ ਉਹਨਾਂ ਦਾ ਪਹਿਲ ਦੇ ਆਧਾਰ ਤੇ ਔਰ ਬਿਨਾਂ ਪੈਸੇ ਤੋਂ ਕਰਾ ਕੇ ਦਿਆ ਕਰਨਗੇ।
ਹੂੰ ਹੂੰ
ਜਿਹੜਾ ਵੀ ਰੌਲਾ ਪੈਂਦਾ ਸੀ ਲੈ ਵੀ ਮਤਲਬ ਕਰਪਸ਼ਨ ਚੱਲਦੀ ਆ, ਮੈਨੂੰ ਨਹੀਂ ਪਤਾ ਉਹਦੇ ਵਿੱਚ ਸੱਚਾਈ ਹੈਗੀ ਵੀ ਸੀ ਜਾਂ ਨਹੀਂ ਹੈਗੀ ਸੀ, ਪਰ ਹਾਂ ਜਿਸ ਵੇਲੇ ਪ੍ਰਧਾਨਗੀ ਦੀ ਚੋਣ ਹੋ ਗਈ, ਤੁਸੀਂ ਦੇਖਿਓ ਐਨ ਪਾਰਦਰਸ਼ਤਾ ਹੀ ਲੈ ਕੇ ਰੱਖ ਦੇਣੀ ਹੈ ਗੁਰਾਇਆ ਸ਼ਹਿਰ ਦੇ ਵਿੱਚ।
ਹੂੰ ਪਰ ਲੱਗਦਾ ਨਹੀਂ ਚੇਅਰਮੈਨ ਸਾਹਿਬ ਕਿਤੇ ਨਾ ਕਿਤੇ, ਕਿਉਂਕਿ ਦਸ ਦੇ ਦਸ ਚਿਹਰੇ ਅਸੀਂ ਜਿਨ੍ਹਾਂ ਨਾਲ ਗੱਲ ਕਰ ਰਹੇ ਹਾਂ ਤੁਹਾਡੇ, ਉਹਨਾਂ ਵਿੱਚੋਂ ਪੰਜ ਤਾਂ ਇੱਦਾਂ ਦੇ ਆ ਜਿਹੜੇ ਕਹਿੰਦੇ ਕਿ ਅਸੀਂ ਪ੍ਰਧਾਨ ਬਣਨਾ, ਅਸੀਂ ਪ੍ਰਧਾਨ ਬਣਨਾ, ਤੇ ਜਦੋਂ ਇਹ ਨੋਟੀਫਿਕੇਸ਼ਨ ਆਉਣਾ ਹੈ ਜਾਂ ਜਦੋਂ ਪ੍ਰਧਾਨਗੀ ਦੀ ਚੋਣ ਹੋਣੀ ਆ, ਉਸ ਤੋਂ ਬਾਅਦ ਕਿਤੇ ਨਾ ਕਿਤੇ ਕੋਈ ਬਗਾਵਤੀ ਸੁਰ ਵੀ ਦੇਖਣ ਨੂੰ ਮਿਲ ਸਕਦੇ। ਤੁਸੀਂ ਤਾਂ ਬੜੇ ਵੱਡੇ ਦਿਲ ਨਾਲ ਕਹਿ ਰਹੇ ਆ ਕਿ ਪਾਰਟੀ ਜਿਹਨੂੰ ਵੀ ਅਮੈਂਡਮੈਂਟ ਦਊਗੀ ਜਾਂ ਜਿਹੜਾ ਵੀ ਨਾਂ ਆਊਗਾ ਲਿਫਾਫੇ ਦੇ ਵਿੱਚੋਂ, ਅਸੀਂ ਉਹਨੂੰ ਸਮਰਥਨ ਦੇ ਦੂੰਗੇ। ਜੇ ਮੰਨ ਲਓ ਤੁਹਾਡਾ ਨਾਮ ਨਹੀਂ ਆਉਂਦਾ ਹੈਗਾ, ਬਾਕੀ ਨੌ ਨੌ ਨੂੰ ਤੁਸੀਂ ਸਮਰਥਨ ਜਿਹਦਾ ਵੀ ਨਾਂ ਆਉਂਦਾ ਦਿੰਦੇ ਆ, ਤੇ ਬਾਕੀ ਸਾਰੇ ਇਸ ਗੱਲ ਨੂੰ ਸਹਿਮਤ ਕਰੋਗੇ ਕਿ ਜੇ ਇੱਕ ਨਾਂ ਆ ਗਿਆ, ਜਾਂ ਜਿਹੜੇ ਹੁਣ ਪਾਰਟੀ ਦੇ ਵਿੱਚ ਤੁਹਾਡੇ ਜੁਆਇਨ ਹੋਏ ਆ, ਕੋਈ ਕਈ ਚਿਹਰੇ ਤਾਂ ਇੱਦਾਂ ਦੇ ਸੀਗੇ ਜਿਹੜੇ ਇਸੇ ਚੋਣਾਂ ਦੇ ਵਿੱਚ ਸ਼ਾਮਲ ਹੋਏ ਆ ਪਾਰਟੀ ਦੇ ਵਿੱਚ ਤੇ ਉਹਨਾਂ ਨੂੰ ਟਿਕਟਾਂ ਵੀ ਦਿੱਤੀਆਂ ਤੇ ਉਹ ਜਿੱਤੇ ਵੀ ਹੈਗੇ ਆ, ਜੇ ਉਹਨਾਂ ਦੇ ਵਿੱਚੋਂ ਨਾਮ ਆਉਂਦਾ ਤੇ ਪੁਰਾਣੇ ਜਿਹੜੇ ਆ ਵਰਕਰ ਜੁੜੇ ਹੋਏ ਆ ਉਹ ਅਸੈਪਟ ਕਰੂਗੇ ਇਸ ਗੱਲ ਨੂੰ?
ਮਨੀਸ਼ ਜੀ, ਇਕੱਲੇ ਸਾਡੇ ਜਿਹੜੇ ਦਸ ਕੌਂਸਲਰ ਜਿੱਤੇ ਆ, ਇਕੱਲੇ ਪੰਜ ਹੀ ਦਾਅਵੇਦਾਰ ਨੇ ਪ੍ਰਧਾਨਗੀ ਦੇ, ਹੋ ਸਕਦਾ ਦਸ ਦੇ ਦਸ ਹੀ ਹੋਣ ਉਮੀਦਵਾਰ ਪ੍ਰਧਾਨਗੀ ਦੀ ਰੇਸ ਦੇ ਵਿੱਚ।
ਹੂੰ
ਪਰ ਜਿਸ ਵੇਲੇ ਜਦੋਂ ਫੈਸਲਾ ਹੋਣਾ, ਕਿਉਂਕਿ ਸਾਡੀ ਹਜੇ ਇਸ ਟੌਪਿਕ ਤੇ ਮੀਟਿੰਗ ਨਹੀਂ ਹੋਈ, ਸਭ ਤੋਂ ਪਹਿਲਾਂ ਅਸੀਂ ਜਿੰਨੇ ਵੀ ਪ੍ਰਧਾਨਗੀ ਦਾ ਅਖਤਿਆਰ ਆ ਸਾਡੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਨੂੰ ਦੇਣੇ ਆ, ਤੇ ਮੌਕੇ ਤੇ ਸਾਡੇ ਦਿਹਾਤੀ ਪ੍ਰਧਾਨ ਸਟੀਵਨ ਕਲੇਰ ਜੀ ਵੀ ਬਹਿਣਗੇ।
ਹੂੰ
ਇਹਨਾਂ ਨੇ ਜੋ ਰਿਪੋਰਟ ਤਿਆਰ ਕਰਨੀ ਆ, ਸਾਡੀ ਜਿਹੜੀ ਸਮੁੱਚੀ ਹਾਈ ਕਮਾਂਡ ਆ, ਜਲੰਧਰ ਜਲੰਧਰ ਤੋਂ ਲੈ ਕੇ ਚੰਡੀਗੜ੍ਹ, ਚੰਡੀਗੜ੍ਹ ਤੋਂ ਲੈ ਕੇ ਦਿੱਲੀ ਤੱਕ, ਔਰ ਉਸੇ ਹੀ ਬਿਹਾਫ ਤੇ ਜਿਹੜਾ ਫੈਸਲਾ ਗੁਰਾਇਆ ਸ਼ਹਿਰ ਦੀ ਪ੍ਰਧਾਨਗੀ ਦਾ ਹੋਵੇਗਾ। ਬੇਫਿਕਰ ਰਹੋ, ਜਿਹੜੇ ਦਸਾਂ ਉਮੀਦਵਾਰ, ਜਿਹੜੇ ਜੇ ਮੰਨ ਕੇ ਚਲੋ ਉਮੀਦਵਾਰ ਆਪਾਂ ਕਹਿ ਸਕਦੇ ਹਾਂ ਜਿਹੜੇ ਕੌਂਸਲਰ ਆ, ਜਿਨ੍ਹਾਂ ਵੀ ਇੱਕ ਉਮੀਦਵਾਰ ਤੇ ਇਹਨਾਂ ਨੇ ਹੱਥ ਰੱਖਤਾ, ਦਸਾਂ ਦੇ ਦਸਾਂ ਨੇ, ਉਹੀ ਪ੍ਰਧਾਨਗੀ ਦਾ ਨਾਂ ਪੇਸ਼ ਕੀਤਾ ਜਾਵੇਗਾ।
ਹੂੰ
ਇਦੋਂ ਦੁਬਾਰਾ ਪ੍ਰੈਸ਼ਰ ਦੇ ਰੂਪ ਵਿੱਚ ਬਿਲਕੁਲ ਨਹੀਂ ਕੀਤਾ ਜਾਵੇਗਾ। ਔਰ ਮੈਨੂੰ ਪੂਰੀ ਆਸ ਅਤੇ ਉਮੀਦ ਆ, ਜਿਹੜੇ ਦਸ ਉਮੀਦਵਾਰਾਂ ਨੇ ਤਾਂ ਸਰਬਸੰਮਤੀ ਆਪਣੀ ਦਰਸਾਉਣੀ ਦਰਸਾਉਣੀ ਆ, ਜਿਹੜੇ ਆਜ਼ਾਦ ਵੀ ਜਿੱਤ ਕੇ ਆਏ ਆ ਜਾਂ ਇੱਕ ਭਾਰਤੀ ਜਨਤਾ ਪਾਰਟੀ ਤੋਂ ਜਿੱਤ ਕੇ ਆਇਆ, ਮੈਨੂੰ ਆਸ ਅਤੇ ਉਮੀਦ ਆ ਉਹ ਵੀ ਸਾਡੇ ਉਮੀਦਵਾਰ ਤੇ ਮੋਹਰ ਲਾਉਣਗੇ।
ਹੂੰ ਹੂੰ ਇਹ ਕਦੋਂ ਤੱਕ, ਕਿਉਂਕਿ ਕਾਫੀ ਲੋਕਾਂ ਨੂੰ ਇੰਤਜ਼ਾਰ ਹੈ ਕਿ ਜਲਦ ਤੋਂ ਜਲਦ ਇਹਦਾ ਨੋਟੀਫਿਕੇਸ਼ਨ ਜਿਹੜਾ ਆਵੇ ਤੇ ਸ਼ਹਿਰ ਨੂੰ ਜਿਹੜਾ ਪ੍ਰਧਾਨ ਮਿਲੇ, ਕਿਉਂਕਿ ਹੁਣ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਹੁਣਾਂ ਦੀ ਮੌਤ ਕਾਰਨ ਜਿਹੜਾ ਸੱਤ ਦਿਨ ਦਾ ਜਿਹੜਾ ਸੋਗ ਜਿਹੜਾ ਚੱਲ ਰਿਹਾ, ਉਸ ਤੋਂ ਬਾਅਦ ਹੁਣ ਕਦੋਂ ਤੱਕ ਉਮੀਦ ਹੈ ਨਵੇਂ ਸਾਲ ਦੇ ਵਿੱਚ ਨਵਾਂ ਮੇਅਰ ਮਿਲਣ ਜਾ ਰਿਹਾ, ਨਵਾਂ ਪ੍ਰਧਾਨ ਜਿਹੜਾ ਸ਼ਹਿਰ ਨੂੰ ਮਿਲਣ ਜਾ ਰਿਹਾ? ਕੋਈ ਪਹਿਲੇ ਹਫ਼ਤੇ ਦੇ ਵਿੱਚ ਕੋਈ ਤਰੀਕ ਦਾ ਕੁਛ ਮਾੜਾ ਮੋਟਾ ਕੋਈ ਆਈਡੀਆ ਹੋਇਆ ਕਿ ਇਦੋਂ ਜਿਹੜਾ ਮੀਟਿੰਗ ਹੋਣ ਜਾ ਰਹੀ ਹੈ ਜਾਂ ਸਹੁੰ ਚੱਕ ਸਮਾਗਮ ਜਿਹੜਾ ਤੁਹਾਡਾ ਹੋਣ ਜਾ ਰਿਹਾ?
ਮਨੀਸ਼ ਜੀ, ਇਸ ਤਰ੍ਹਾਂ ਸੀ, ਸਭ ਤੋਂ ਪਹਿਲਾਂ ਤਾਂ ਆਸ ਇਹ ਸੀ ਲੈ ਵੀ ਪਹਿਲੀ ਜਨਵਰੀ ਜਾਂ ਦੋ ਜਨਵਰੀ ਤੱਕ ਨੋਟੀਫਿਕੇਸ਼ਨ ਜਾਰੀ ਹੋ ਜਾਣਾ ਸੀ ਤੇ ਤਰੀਕ ਦਾ ਵੀ ਅਨਾਉਂਸਮੈਂਟ ਹੋ ਜਾਣਾ ਸੀ ਲੈ ਵੀ ਕਦ ਤੱਕ ਪ੍ਰਧਾਨਗੀ ਦੀ ਚੋਣ ਆ।
ਹੂੰ
ਪਰ ਮਾੜੀ ਕਿਸਮਤ, ਸਾਡੇ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਜੀ ਸਵਰਗ ਸੁਧਾਰ ਗਏ। ਅਸੀਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਸੱਚੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਉਹਨਾਂ ਦੀ ਮੌਤ ਕਾਰਨ ਹੀ ਸੱਤ ਦਿਨ ਦਾ ਰਾਸ਼ਟਰੀ ਸੋਗ ਪੂਰੇ ਭਾਰਤ ਦੇ ਵਿੱਚ ਆ। ਉਹਦੇ ਕਰਕੇ ਕੋਈ ਵੀ ਸਰਕਾਰੀ ਇੱਦਾਂ ਦੀ ਐਕਟੀਵਿਟੀ ਹਜੇ ਕਰਨ ਤੋਂ ਮਨਾਹੀ ਆ। ਜਿਸ ਵੇਲੇ ਸੱਤ ਦਿਨ ਦਾ ਟਾਈਮ ਪੂਰਾ ਹੋਵੇਗਾ, ਉਸ ਉਪਰੰਤ ਹੀ ਜਿਹੜਾ ਨੋਟੀਫਿਕੇਸ਼ਨ ਜਾਰੀ ਹੋ ਜਾਏਗਾ। ਨੋਟੀਫਿਕੇਸ਼ਨ ਨਵਾਂ ਜਾਰੀ ਹੁੰਦਾ ਜਾਂ ਪੁਰਾਣਾ ਜਾਰੀ ਜਾਂਦਾ, ਇਹਦਾ ਕੋਈ ਇਸ਼ੂ ਨਹੀਂ ਹੈਗਾ। ਪਾਰਟੀ ਨੇ ਜੋ ਵੀ ਫੈਸਲਾ ਕਰਨਾ, ਉਹ ਸਾਡੇ ਦਸ ਦੇ ਦਸ ਉਮੀਦਵਾਰ ਉਸ ਨੂੰ ਹੱਸ ਕੇ ਸਵੀਕਾਰ ਕਰਨਗੇ। ਔਰ ਜਿਹੜਾ ਪਾਰਟੀ ਦਾ ਫੈਸਲਾ, ਇੱਥੇ ਮੈਂ ਇੱਕ ਵਾਰੀ ਫੇਰ ਦੱਸਣਾ ਚਾਹੁੰਦਾ ਆ, ਸ਼ਹਿਰ ਵਾਸੀਆਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ।
ਹੂੰ
ਠੀਕ ਆ, ਉਹ ਚਿੰਤਾ ਜਿਹੜੀ ਕਰਦੇ ਆ, ਚਿੰਤਾ ਉਹਨਾਂ ਦੀ ਬਿਲਕੁਲ ਵਾਜਬ ਆ। ਉਹਨਾਂ ਦੀ ਜਿਹੜੀ ਚਿੰਤਾ ਆ ਹਾਈ ਕਮਾਂਡ ਤੱਕ ਪਹੁੰਚ ਚੁੱਕੀ ਆ ਔਰ ਹਾਈ ਕਮਾਂਡ ਬੜੀ ਸੁਲਝੀ ਹੋਈ ਸਾਡੀ ਟੀਮ ਆ। ਉਹਨਾਂ ਨੇ ਬਿਲਕੁਲ ਸ਼ਹਿਰ ਵਾਸੀਆਂ ਦੇ ਭਰੋਸੇ ਤੇ ਖਰੇ ਉਤਰਦੇ ਹੋਏ ਹੀ ਉਹਨਾਂ ਨੇ ਜਿਹੜੀ ਆਮ ਆਦਮੀ ਪਾਰਟੀ ਦਾ ਜਿਹੜਾ ਮੇਅਰ ਦੇਣਾ, ਬਿਲਕੁਲ ਸ਼ਹਿਰ ਵਾਸੀਆਂ ਦੀ ਆਸ ਅਤੇ ਉਮੀਦਵਾਰ ਉਮੀਦ ਮੁਤਾਬਕ ਹੀ ਦੇਣਗੇ।
ਹੂੰ ਧੰਨਵਾਦ ਸਾਨੂੰ ਸਮਾਂ ਦੇਣ ਲਈ। ਇਹ ਸਨ ਸਾਡੇ ਨਾਲ ਚੈਅਰਮੈਨ ਰੋਸ਼ਨ ਲਾਲ ਰੋਸ਼ੀ, ਜਿਨ੍ਹਾਂ ਦੇ ਧਰਮ ਪਤਨੀ ਇੱਕ ਨੰਬਰ ਵਾਰਡ ਤੋਂ ਜਿਹੜੀ ਵੱਡੀ ਲੀਡ ਨਾਲ ਜਿਹੜੇ ਜਿੱਤੇ ਆ। ਵੱਡੀ ਗੱਲ ਇਹ ਆ ਕਿ ਸਾਰੀ ਪਾਰਟੀਆਂ ਜਿਹੜੀ ਮਹਾਗਠਜੋੜ ਕਰਕੇ ਇਸ ਵਾਰਡ ਦੇ ਵਿੱਚ ਇੱਕ ਉਮੀਦਵਾਰ ਉਤਾਰਿਆ ਸੀਗਾ, ਉਹਨਾਂ ਨੂੰ ਟੱਕਰ ਦਿੱਤੀ ਹੈ ਤੇ ਉਸ ਤੋਂ ਬਾਅਦ ਜਿਹੜੀ ਵੱਡੀ ਲੀਡ ਨਾਲ ਹੁਣ ਜੇਤੂ ਰਹੇ ਆ। ਇਸ ਤੋਂ ਬਾਅਦ ਹੁਣ ਜਿਹੜੀ ਗੱਲਬਾਤ ਵੀ ਕੀਤੀ ਹੈ, ਖੁੱਲ੍ਹ ਕੇ ਗੱਲਬਾਤ ਹੋਈ ਹੈ, ਚਾਹੇ ਉਹ ਪ੍ਰਧਾਨਗੀ ਦੀ ਚੋਣ ਨੂੰ ਲੈ ਕੇ ਹੋਈ ਹੋਵੇ, ਪ੍ਰਧਾਨਗੀ ਦੇ ਚਿਹਰੇ ਨੂੰ ਲੈ ਕੇ ਹੋਇਆ ਹੋਵੇ, ਜਿਨ੍ਹਾਂ ਨੇ ਦੱਸਿਆ ਕਿ ਜਿਹਨੂੰ ਪਾਰਟੀ ਪ੍ਰਧਾਨ ਲਾਊਗੀ, ਉਸ ਨੂੰ ਹੀ ਜਿਹੜੇ ਚਾਹੇ ਇਹਨਾਂ ਦੇ ਦਸ ਮੈਂਬਰ ਹੈ, ਉਸ ਤੋਂ ਇਲਾਵਾ ਦੋ ਆਜ਼ਾਦ ਤੇ ਇੱਕ ਜਿਹੜੀ ਭਾਰਤੀ ਜਨਤਾ ਪਾਰਟੀ ਦੇ ਕੌਂਸਲਰ ਪਹੁੰਚੇ ਹੈ, ਉਹ ਵੀ ਉਹਨਾਂ ਨੂੰ ਸਮਰਥਨ ਦੇ ਕੇ ਉਸ ਪ੍ਰਧਾਨ ਨੂੰ ਸਵੀਕਾਰ ਕਰਨਗੇ ਤੇ ਸ਼ਹਿਰ ਦੀ ਡਿਵੈਲਪਮੈਂਟ ਲਈ, ਸ਼ਹਿਰ ਦੀ ਤਰੱਕੀ ਦੇ ਲਈ, ਰੁਕੇ ਹੋਏ ਵਿਕਾਸ ਕਾਰਜਾਂ ਲਈ ਮ- ਅ, ਜਿਹੜੀਆਂ ਸਮੱਸਿਆਵਾਂ ਆ ਉਹਦੇ ਹੱਲ ਕਰਨ ਲਈ ਤੇਰਾਂ ਦੇ ਤੇਰਾਂ ਜਿਹੜੇ ਕੌਂਸਲਰ ਆ ਇਕਜੁੱਟ ਹੋ ਕੇ ਅ, ਅ, ਸ਼ਹਿਰ ਦੀ ਭਲਾਈ ਦੇ ਲਈ ਜਿਹੜੇ ਕੰਮ ਕਰਨਗੇ, ਤਾਂ ਕਿ ਜਿਹੜੇ ਪਿਛਲੇ ਸਮੱਸਿਆਵਾਂ ਕਈ ਸਾਲਾਂ ਤੋਂ ਸ਼ਹਿਰ ਦੇ ਵਿੱਚ ਚੱਲ ਰਹੀਆਂ ਉਹਨਾਂ ਦਾ ਹੱਲ ਕੀਤਾ ਜਾਵੇ। ਨਵੇਂ ਚਿਹਰੇ ਆਏ ਆ, ਨਵੀਂ ਸੋਚ ਆਈ ਆ ਤੇ ਦੇਖਦੇ ਆ ਹੁਣ ਕਿੰਨਾ ਕੁ ਖਰਾ ਉਤਰਦੇ ਆ ਇਹ ਚਿਹਰੇ, ਲੋਕਾਂ ਦੀ ਸਮੱਸਿਆਵਾਂ ਕਿੰਨੇ ਕੁ ਹੱਲ ਕਰਾਉਂਦੇ ਆ, ਜਿਨ੍ਹਾਂ ਨੂੰ ਆਸ ਉਮੀਦ ਕਰਕੇ ਹੁਣ ਤੇਰਾਂ ਚਿਹਰਿਆਂ ਨੂੰ ਜਿਹੜਾ ਕੌਂਸਲ ਦੇ ਵਿੱਚ ਭੇਜਿਆ ਆ, ਕੀ ਇਹ ਲੋਕਾਂ ਦੀ ਉਹ ਮੁਸ਼ਕਲਾਂ ਹੱਲ ਕਰਨ ਦੇ ਵਿੱਚ ਸਫਲ ਹੁੰਦੇ ਆ ਜਾਂ ਪੁਰਾਣੇ ਕੌਂਸਲਰ ਵਾਂਗੂ ਸ਼ਹਿਰ ਉਹੀ ਸਮੱਸਿਆ ਦੇ ਵਿੱਚ ਘਿਰਾ ਰਹੂਗਾ। ਧੰਨਵਾਦ।